Bhana Sidhu ਨੂੰ ਵੀ ਕਹਿਣਾ ਚਾਹੁੰਦਾ ਕਿ ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਸਦਾ ਨਹੀਂ ਉਹ ਮਿੱਤਰਾ ਚੜ੍ਹਾਈਆਂ ਰਹਿੰਦੀਆਂ। ਅੱਜ ਇਹ ਸਰਕਾਰ ਦੀ ਜੇ ਚੜ੍ਹਾਈ ਹੈ ਤਾਂ ਕੱਲ੍ਹ ਨੂੰ ਇਹ ਸੂਰਜ ਨੇ ਢਲਣਾ ਹੈ।
ਸਮਾਜ ਸੇਵੀ ਤੇ ਬਲੌਗਰ Bhana Sidhu ਦੀ ਗ੍ਰਿਫਤਾਰੀ ਦੇ ਵਿਰੁੱਧ ਤੇ Bhana Sidhu ਦੇ ਹੱਕ ਦੇ ਵਿੱਚ ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਵੀ ਨਿੱਤਰ ਆਏ ਨੇ। ਚੰਨੀ ਨੇ Bhana Sidhu ਦੇ ਹੱਕ ਦੇ ਵਿੱਚ ਬਿਆਨ ਦਿੱਤਾ ਹੈ। ਚੰਨੀ ਦਾ ਕਹਿਣਾ ਹੈ ਕਿ ਪੰਜਾਬ ਦੀ ਮਾਨ ਸਰਕਾਰ ਆਪਣੇ ਖਿਲਾਫ ਬੋਲਣ ਵਾਲਿਆਂ ਦੀ ਆਵਾਜ਼ ਦੱਬਣ ਦੀ ਕੋਸ਼ਿਸ਼ ਕਰ ਰਹੀ ਹੈ, ਜਿਸ ਨੂੰ ਲੋਕ ਬਰਦਾਸ਼ਤ ਨਹੀਂ ਕਰਨਗੇ। ਦੱਸ ਦਈਏ ਕਿ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਪੰਜਾਬ ਨੇ ਇੱਕ ਗੀਤ ਦੇ ਰਾਹੀਂ ਜੋ Bhana Sidhu ਨੂੰ ਹੱਲਾਸ਼ੇਰੀ ਦਿੱਤੀ ਹੈ। ਸਦਾ ਨਹੀਂ ਉਹ ਰਹਿੰਦੇ ਹਾਲਾਤ ਮਾੜੇ ਬੰਦੇ ਦੇ ਤੇ ਸਦਾ ਨਹੀਂ ਉਹ ਮਿੱਤਰਾ ਚੜਾਈਆਂ ਰਹਿੰਦੀਆਂ। ਇਹ ਗੀਤ ਡੈਡੀਕੇਟ ਕਰਦੇ ਹੋਏ ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਚੰਨੀ ਨੇ Bhana Sidhu ਨੂੰ ਹੱਲਾਸ਼ੇਰੀ ਦਿੱਤੀ ਹੈ।
ਦੇਖੋ, ਜਿੰਨੇ ਸੋਸ਼ਲ ਐਕਟਿਵਿਸਟ ਹੈ, ਚਾਹੇ Bhana Sidhu ਹੈ ਤੇ ਚਾਹੇ lakha sidhana ਹੈ ਜਾਂ ਹੋਰ, ਉਹਨਾਂ ਸਾਰਿਆਂ ਨੂੰ ਸਰਕਾਰ ਦਬਾ ਰਹੀ ਹੈ, ਨਜਾਇਜ਼ ਧੱਕਾ ਕਰ ਰਹੀ ਹੈ, ਪਰਚੇ ਦੇ ਦੇ ਕੇ ਅੰਦਰ ਕਰ ਰਹੀ ਹੈ। ਜਿਹੜਾ ਸਰਕਾਰ ਦੇ ਖਿਲਾਫ ਪੰਜਾਬ ਦੇ ਹੱਕ ਵਿੱਚ ਬੋਲਦਾ ਹੈ, ਉਸ ਨੂੰ ਚੱਕ ਕੇ ਅੰਦਰ ਦੇ ਦਿੰਦੇ। ਹੁਣ Bhana Sidhu ਜਿਸ ਦਿਨ ਜ਼ਮਾਨਤ ਹੋਣੀ ਸੀ ਉਧਰ ਦੂਸਰਾ ਪਰਚਾ ਦੇਤਾ, ਹੁਣ ਤੀਸਰਾ ਦੇਤਾ। ਹਰ ਕਿਸੇ ਨੂੰ ਜਿਸ ਦਿਨ ਜ਼ਮਾਨਤ ਹੋਣੀ ਹੁੰਦੀ ਦੂਸਰਾ ਪਰਚਾ ਦੇ ਦਿੰਦੇ। ਇਹ ਜਿਹੜਾ ਤਰੀਕਾ ਪੰਜਾਬ ਦੇ ਵਿੱਚ ਚੱਲਣਾ ਨਹੀਂ। ਪੰਜਾਬ ਦੇ ਲੋਕ ਕਦੇ ਧੱਕਾ ਸਹਿੰਦੇ ਨਹੀਂ ਹੈ, ਇਹ ਸਰਕਾਰ ਨੂੰ ਸਮਝ ਲੈਣਾ ਚਾਹੀਦਾ। ਔਰ ਮੈਂ Bhana Sidhu ਨੂੰ ਵੀ ਕਹਿਣਾ ਚਾਹੁੰਦਾ ਕਿ ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਸਦਾ ਨਹੀਂ ਉਹ ਮਿੱਤਰਾ ਚੜ੍ਹਾਈਆਂ ਰਹਿੰਦੀਆਂ। ਅੱਜ ਇਹ ਸਰਕਾਰ ਦੀ ਜੇ ਚੜ੍ਹਾਈ ਹੈ ਤਾਂ ਕੱਲ੍ਹ ਨੂੰ ਇਹ ਸੂਰਜ ਨੇ ਢਲਣਾ ਹੈ। ਔਰ ਅਸੀਂ ਭਾਨੇ ਸਿੱਧੂ ਉਹਨਾਂ ਵਰਗੇ ਨੌਜਵਾਨਾਂ ਦੀ ਕਦਰ ਕਰਦੇ ਹਾਂ, ਚਾਹੇ ਉਹ lakha sidhana ਹੈ, ਚਾਹੇ ਸਾਡੇ ਪੋਲੀਟੀਕਲ ਲੀਡਰ ਹੈ ਜਿਨ੍ਹਾਂ ਨੂੰ ਚੱਕ ਚੱਕ ਕੇ ਅੰਦਰ ਦਿੱਤਾ ਗਿਆ ਹੈ। ਇਹਨਾਂ ਸਾਰਿਆਂ ਦੇ ਨਾਲ ਖੜਾਂਗੇ ਔਰ ਇੱਕ ਦਿਨ ਆਏਗਾ ਕਿ ਇਹਨਾਂ ਦੇ ਜਿਹੜੇ ਮਸਲੇ ਹੈ ਉਹ ਸਾਰੇ ਹੱਲ ਹੋਣਗੇ।